ਮੰਮਾ, ਆ ਕਿੰਨਾ ਸੋਹਣਾ ਘਰ ਆ।
ਹਾਂਜੀ।
ਆਪਾਂ ਹਨਾ ਇੱਥੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਆਏ ਨੂੰ, ਆਪਾਂ ਕਦੋਂ ਜਾਣਾ?
ਨਹੀਂ ਪੁੱਤ, ਆਪਾਂ ਇੱਥੇ ਰਹਿਣਾ, ਇਹ ਸਾਡਾ ਘਰ ਆ ਵਾ।
ਫਿਰ ਮੈਂ ਸਕੂਲ ਕਿਵੇਂ ਜਾਊਂਗਾ?
ਸਕੂਲ ਪੁੱਤ ਹੁਣ ਜਦੋਂ ਵੇਖ ਆਪਾਂ ਜਦੋਂ ਇਸ ਹੁਣ ਇਸ ਘਰ ਵਿੱਚ ਰਹਿਣਾ ਵਾ ਤੇ ਫਿਰ ਤੇਰੀ ਹੁਣ ਐਡਮਿਸ਼ਨ ਵੀ ਇੱਥੇ ਹੀ ਕਰਵਾਵਾਂਗੇ ਨਾ ਅਸੀਂ।
ਨਹੀਂ, ਫਿਰ ਉੱਥੇ ਮੇਰੇ ਫਰੈਂਡਸ ਵੀ ਆ।
ਕੋਈ ਨਹੀਂ, ਜਦੋਂ ਅਸੀਂ ਐਡਮਿਸ਼ਨ ਕਰਾਵਾਂਗੇ ਤੇ ਤੇਰੇ ਨਵੇਂ ਫਰੈਂਡ ਬਣ ਜਾਣਗੇ।
ਨਹੀਂ, ਮੈਂ ਉੱਥੇ ਹੀ ਜਾਣਾ ਮੈਂ।
ਤੇ ਜਿੱਦ ਕਿਉਂ ਕਰਦੀ ਆ? ਆਪਾਂ ਰਹਿਣਾ ਹੀ ਹੁਣ ਇੱਥੇ ਆ, ਸਾਡਾ ਘਰ ਹੀ ਇਹੀ ਆ ਪੁੱਤ, ਇੱਥੇ ਹੀ ਰਹਿਣਾ ਅਸੀਂ।
ਆਹ ਥੋੜੀ ਨਾ ਵਾ ਸਾਡਾ ਘਰ, ਆਪਣਾ ਘਰ ਉੱਥੇ ਆ।
ਨਹੀਂ ਪੁੱਤ, ਇਹੀ ਆ ਸਾਡਾ ਘਰ।
ਨਹੀਂ, ਆਪਣਾ ਘਰ ਇਹ ਨਹੀਂ ਗਾ।
ਇਹੀ ਆ ਪੁੱਤ, ਇੱਥੇ ਹੀ ਰਹਿਣਾ ਹੁਣ ਆਪਾਂ ਨੂੰ, ਉਹ ਘਰ ਹੁਣ ਨਹੀਂ ਹੈਗਾ ਸਾਡਾ। ਜਿੱਦ ਨਾ ਕਰ ਬਾਬੂ, ਇੱਥੇ ਹੀ ਰਹਿਣਾ ਅਸੀਂ।
ਕੀ ਗੱਲਾਂ ਬਾਤਾਂ ਕਰਨੀਆਂ ਮਾਵਾਂ ਧੀਆਂ?
ਕੁਝ ਨਹੀਂ ਮੰਮੀ, ਏਦਾਂ ਹੀ ਬਸ ਕਹੀ ਜਾਣ ਡਈ ਆ ਕਿੰਨਾ ਦਾ ਘਰ ਆ, ਕਿੱਥੇ ਆ ਗਏ ਅਸੀਂ।
ਹਾਂ, ਤੇਰਾ ਜੀ ਨਹੀਂ ਲੱਗਾ?
ਨਹੀਂ।
ਕਿਉਂ ਪੁੱਤ, ਇੱਥੇ ਰਹਿਣਾ ਹੁਣ ਪੁੱਤ। ਤੇ ਗੁਰਜੋਤ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਹੈਂ ਪੁੱਤ, ਇਦਾਂ ਹੀ ਬੱਚਿਆਂ ਨੂੰ ਨਾ ਸਾਰਿਆਂ ਨੂੰ ਇਕੱਠਿਆਂ ਰੱਖਣਾ ਤੂੰ, ਠੀਕ ਹੈ?
ਹਾਂਜੀ, ਦੱਸੋ ਮੰਮੀ।
ਤੇ ਵਿਤਕਰਾ ਮਾੜਾ ਮੋਟਾ ਨਹੀਂ ਪਾਉਣਾ। ਵੇਲਾ ਉਹ ਹੁਣ ਚਲੋ ਉਹਨਾਂ ਨਾਲ ਰੱਬ ਨੇ ਕੀਤੀ ਹੋ ਗਈ, ਉਹਨਾਂ ਦੀ ਮਾਂ ਉਹਨਾਂ ਨੂੰ ਤੇ ਚੱਲ ਪਿਆਰ ਉਹਨੇ ਕਰਨਾ ਹੀ ਸੀ, ਠੀਕ ਹੈ ਨਾ? ਤੇ ਬਹੁਤ ਚੰਗੀ ਸੀ, ਸਾਡੇ ਵੱਲ ਵੀ ਬਹੁਤ ਦੇਖਭਾਲ ਕਰਦੀ ਸੀ, ਉੱਦਾਂ ਵੀ ਬੜੀ ਵ- ਵਧੀਆ ਸੀ, ਹਰ ਇੱਕ ਨਾਲ ਮੇਲ ਜੋਲ ਰੱਖਦੀ ਸੀ। ਤੇ ਉੱਦਾਂ ਹੀ ਪੁੱਤ ਤੂੰ ਰਹਿਣਾ, ਕਿਸੇ ਦੇ ਮਨ 'ਚ ਇਹ ਨਾ ਆਵੇ ਵੀ ਇਹਨਾਂ ਦੇ ਉਹ ਹੈ ਨਹੀਂ ਨੂੰਹ ਤੇ ਇਹ ਆ ਗਈ ਆ ਤੇ ਕਰਦਾ ਨਾ ਕਰਦੀ ਹੈਂ।
ਕੋਈ ਨਾ ਮੰਮੀ, ਤੁਸੀਂ ਇਸ ਗੱਲ ਦੀ ਫਿਕਰ ਨਾ ਕਰੋ, ਮੈਂ ਬੱਚਿਆਂ ਨਾਲ ਕੋਈ ਵਿਤਕਰਾ ਨਹੀਂ ਕਰੂੰਗੀ, ਇਹਨਾਂ ਸਾਰਿਆਂ ਨੂੰ ਇੱਕ ਬਰਾਬਰ।
ਤੇ ਕਾਸ਼, ਪ੍ਰੀਤ, ਗੱਲ ਸੁਣੋ ਮੇਰੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਪੁੱਤ, ਇਹ ਆਂਟੀ ਨਹੀਂ ਆ, ਮੰਮਾ ਵਾ ਤੁਹਾਡੇ, ਠੀਕ ਹੈ? ਮੈਂ ਤੁਹਾਨੂੰ ਕਹਿੰਦੀ ਹੁੰਦੀ ਨਾ ਵੀ ਤੁਹਾਡੀ ਮੰਮਾ ਆਏਗੀ, ਤੇ ਮੰਮਾ ਆ ਗਈ ਤੁਹਾਡੀ, ਇਹ ਮੰਮਾ ਵਾ ਤੁਹਾਡੀ, ਠੀਕ ਹੈ?
ਇਹ ਇਹ ਦਾਦੀ ਜੀ, ਇਹ ਸਾਡੀ ਮੰਮਾ ਥੋੜੀ ਨਾ।
ਪੁੱਤ, ਇਹੀ ਮੰਮਾ ਤੁਹਾਡੀ ਮੰਮਾ ਤੇ ਚਲ ਗਈ ਆ, ਇਹੋ ਹੀ ਮੰਮਾ ਵਾ ਹੁਣ।
ਨਹੀਂ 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 ਦਾਦੀ ਜੀ, ਇਹ ਥੋੜੀ ਨਾ ਮੰਮਾ ਸਾਡੇ।
ਮੰਮਾ ਹੀ ਆ ਪੁੱਤ, ਇਹ ਮੰਮਾ ਵਾ। ਇਹੀ ਤੁਹਾਨੂੰ ਹੁਣ ਸਕੂਲ ਭੇਜਿਆ ਕਰਨਗੇ, ਤਿਆਰ ਕਰਕੇ ਤੁਹਾਨੂੰ ਰੋਟੀ ਦੇਣਗੇ, ਸਿਰ ਵਾਹੁਣਗੇ, ਸਾਰੇ ਇਹੀ ਕੰਮ ਕਰੇ। ਇਹਨਾਂ ਨੂੰ ਕਹਿਣਾ ਵੀ ਮੰਮਾ ਰੋਟੀ ਦਿਓ ਸਾਨੂੰ, ਕੱਪੜੇ ਦਿਓ ਸਾਡੇ। ਇਹ ਮੰਮਾ ਵਾ ਤੁਹਾਡੇ, ਠੀਕ ਹੈ?
ਨਹੀਂ, ਹੁਣ ਸਾਡੀ ਮੰਮਾ ਇਹ ਆ ਹੁਣ।
ਹਾਂ, ਇਹੀ ਮੰਮਾ ਵਾ ਤੁਹਾਡੇ ਪੁੱਤ, ਠੀਕ ਹੈ ਨਾ? ਉਹ ਹੁਣ ਮੰਮਾ ਆਈ ਨਹੀਂ ਤੇ ਹੁਣ ਕੀ ਕਰੀਏ, ਠੀਕ ਹੈ ਨਾ?
ਆ ਜਾ ਪੁੱਤ, ਇੱਥੇ ਆ ਜਾ। ਕਿਹੜੀ ਕਲਾਸ 'ਚ ਪੜ੍ਹਦਾ?
ਮੈਂ ਸਿਕਸਥ 'ਚ।
ਤੇ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ?
ਮੈਂ ਨਾਈਨਥ 'ਚ।
ਠੀਕ ਹੈ, ਵਧੀਆ ਪੜ੍ਹਾਈ ਹੁੰਦੀ ਤੁਹਾਡੀ?
ਹਾਂਜੀ।
ਹਾਂਜੀ।
ਠੀਕ ਆ ਪੁੱਤ, ਆ ਤੁਹਾਡਾ ਵੀਰ ਆ ਤੇ ਉਹ ਤੁਹਾਡੀ ਦੀਦੀ ਆ, ਤੁਸੀਂ ਰਲ ਕੇ ਤਿੰਨਾਂ ਭੈਣ ਭਰਾਵਾਂ ਨੇ ਇਕੱਠੇ ਖੇਲਣਾ, ਠੀਕ ਆ?
ਠੀਕ।
ਤੁਸੀਂ ਸਾਨੂੰ ਇਹਦਾ ਨਾਂ ਤਾਂ ਦੱਸ ਦਿਓ।
ਇਹਦਾ ਨੂਰ ਆ ਨਾਂ।
ਠੀਕ।
ਕਿਹੜੀ ਕਲਾਸ 'ਚ ਪੜ੍ਹਦੀ ਹੈ ਨੂਰ?
ਫਿਫਥ ਕਲਾਸ 'ਚ ਪੜ੍ਹਦੀ ਹੈ ਇਹ। ਹੁਣ ਜਿਹੜੇ ਸਕੂਲ ਤੁਸੀਂ ਪੈ- ਜਾਂਦੇ ਹੋ ਨਾ, ਹੁਣ ਇਹਨੂੰ ਨਾਲ ਲੈ ਕੇ ਜਾਇਓ, ਇਹਦੀ ਹੁਣ ਉੱਥੇ ਐਡਮਿਸ਼ਨ ਕਰਾਉਣੀ ਆ।
ਹਾਂਜੀ। ਠੀਕ ਆ।
ਠੀਕ ਆ ਜੀ।
ਠੀਕ ਹੈ, ਵਧੀਆ ਮੰਮਾ ਨਾ?
ਹਾਂਜੀ।
ਹਾਂਜੀ।
ਹਾਂ, ਇਹ ਵਧੀਆ ਮੰਮਾ ਨਾ ਤੁਹਾਨੂੰ।
ਆਂਟੀ ਨੀ ਮੈਨੂੰ ਕਹਿਣਾ, ਚੰਗਾ? ਠੀਕ ਆ।
ਨਹੀਂ, ਤੁਸੀਂ ਸਾਡੇ ਮੰਮਾ ਹੋ।
ਹਾਂ, ਚਲੋ ਖੇਲੋ ਫਿਰ, ਜਾਓ।
ਪੁੱਤ ਲੜਨਾ ਨਹੀਂ ਪ੍ਰੀਤ, ਤੂੰ ਵੱਡੀ ਹੈ ਨਾ ਤੇ ਬੜਾ ਵਧੀਆ ਇਹਨਾਂ ਨਾਲ ਖੇਲਣਾ ਵਾ, ਠੀਕ ਹੈ?
ਹਾਂਜੀ ਠੀਕ।
ਹਾਂ, ਲੜਨਾ ਨਹੀਂ ਮੇਰਾ ਪੁੱਤ।
ਕੋਈ ਨਾ ਮੰਮੀ, ਹੁਣ ਤੁਸੀਂ ਟੈਨਸ਼ਨ ਕਿਸੇ ਗੱਲ ਦੀ ਨਹੀਂ ਲੈਣੀ। ਤਿੰਨਾਂ ਭੈਣ ਭਰਾਵਾਂ ਨੇ ਆਪਸ 'ਚ ਪੜ੍ਹਿਆ ਕਰਨਾ, ਖੇਲਿਆ ਕਰਨਾ ਵਾ ਤੇ ਮੈਂ ਨਹੀਂ ਕੋਈ ਵਿਤਕਰਾ ਕਰੂੰਗੀ ਇਹਨਾਂ ਬੱਚਿਆਂ ਨਾਲ।
ਨਹੀਂ, ਮੈਂ ਟੈਨਸ਼ਨ ਕਾਹਤੋਂ ਲੈਣੀ ਆ, ਮੈਨੂੰ ਤੇ ਚਲੋ ਵਧੀਆ ਵਾ ਵੀ ਮੈਂ ਇਹੀ ਗੱਲ ਤੇ ਸੋਚਦੀ ਵੀ ਮੇਰੀ ਟੈਨਸ਼ਨ ਲੱਥੇ ਕਿਸੇ ਤਰੀਕੇ ਨਾਲ, ਠੀਕ ਹੈ ਨਾ?
ਨਹੀਂ ਨਹੀਂ, ਬੇਫਿਕਰ ਰਹੋ ਤੁਸੀਂ, ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਕਿ ਚਲੋ ਉਹਨਾਂ ਦੀ ਮੰਮਾ ਹੈ ਨਹੀਂ ਹੈ ਤੇ ਮੈਂ ਇੱਦਾਂ ਬੱਚਿਆਂ ਨਾਲ ਕਰਾਂਗੀ।
ਚਲੋ ਵਧੀਆ। ਨਹੀਂ ਨਹੀਂ, ਇਹ ਇਹ ਮਨ 'ਚ ਮੇਰੇ ਤੇ ਜੇ ਹੈਗਾ ਸੀ, ਪਰ ਚੱਲ ਤੂੰ ਮੈਨੂੰ ਕਹਿ ਤਾ ਤੇ ਮੇਰੇ ਮਨ ਦਾ ਨਾ ਬੜਾ ਭਾਰ ਹੌਲਾ ਹੋ ਗਿਆ ਵਾ।
ਹਾਂਜੀ।
ਤੇ ਚਲੋ ਠੀਕ ਹੈ, ਤੂੰ ਇਹਨਾਂ ਨੂੰ ਹੁਣ ਸਾਂਭ ਸੰਭਾਲ ਤੇ ਮੈਂ ਨਾ ਦੋ ਚਾਰ ਦਿਨ ਕਿਤੇ ਜਾਣਾ ਆ, ਮਾਸੀ ਮਾਸੀ ਤੁਹਾਡੀ ਕੋਲ ਜਾਣਾ ਮੈਂ।
ਕਿੱਥੇ ਜਾਣਾ ਤੁਸੀਂ? ਅੱਛਾ, ਠੀਕ ਹੈ।
ਹਾਂ, ਤੇ ਚਲੋ ਮੇਰੀ ਵੀ ਟੈਨਸ਼ਨ ਲੱਥੀ ਆ ਥੋੜ੍ਹੀ ਜਿਹੀ।
ਕੋਈ ਨਾ, ਬੇਫਿਕਰ ਹੋ ਕੇ ਜਾਓ ਤੁਸੀਂ ਮੰਮੀ ਮਾਸੀ ਕੋਲ।
ਹਾਂ, ਤੇ ਚੱਲ ਕੋਈ ਗੱਲ ਨਹੀਂ ਆ, ਤੂੰ ਇਹਨਾਂ ਦਾ ਨਾ ਮੇਰੀ ਧੀ ਇੰਨਾ ਖਿਆਲ ਰੱਖਣਾ ਵਾ, ਕੋਈ ਵਿਤਕਰੇ ਵਾਲੀ ਗੱਲ ਆਉਣੀ ਨਹੀਂ ਚਾਹੀਦੀ ਵੀ ਲੋਕ ਨਾ ਕੋਈ ਗੱਲਾਂ ਕਰਨ ਕੱਲ੍ਹ ਨੂੰ, ਠੀਕ ਹੈ ਨਾ?
ਨਹੀਂ ਨਹੀਂ ਮੰਮੀ, ਇਹੋ ਜੀ ਤੁਹਾਨੂੰ ਮੈਂ ਕਹਿ ਦਿੱਤਾ ਨਾ ਕਿ ਤੁਸੀਂ ਟੈਨਸ਼ਨ ਨਹੀਂ ਲੈਣੀ।
ਵੀ ਕੱਲ੍ਹ ਨੂੰ ਤੈਨੂੰ ਕਹਿਣ ਵੀ ਵੇਖਿਆ ਮਤਰੇਈ ਮਾਂ, ਮਤਰੇਈ ਮਾਂ ਨਹੀਂ ਬਣਨਾ, ਮਾਂ ਬਣ ਕੇ ਦੱਸਣਾ ਆ।
ਨਹੀਂ, ਮੈਂ ਮਾਂ ਬਣ ਕੇ ਹੀ ਦੱਸੂਗੀ ਬੱਚਿਆਂ ਨੂੰ।
ਹਾਂ ਹਾਂ, ਤੇ ਚਲੋ ਮੈਨੂੰ ਮੈਂ ਵੀ ਹੁਣ ਜਾਣਾ ਵਾ ਤੇ ਮੈਂ ਫਿਰ ਨਾ ਵੇਖਦੀ ਹਾਂ, ਤਿਆਰ ਤਿਉਰ ਹੁੰਦੀ ਹਾਂ, ਠੀਕ ਹੈ?
ਅੱਛਾ ਠੀਕ ਹੈ, ਚਲੋ ਜਿੱਦਾਂ ਮੈਨੂੰ ਦੱਸ ਦਿਓ, ਮੈਂ ਕੱਪੜੇ ਕੁੱਪੜੇ ਤੁਹਾਡੇ ਕਰ ਦਿੰਦੀ ਪੈਕ।
ਹੂੰ, ਠੀਕ ਹੈ।
ਚਿੜੀ ਉੱਡ, ਕਾਂ ਉੱਡ, ਤੋਤਾ ਉੱਡ, ਕਬੂਤਰ ਉੱਡ, ਨੂਰ ਉੱਡ।
ਉੱਡ। ਉੱਡ। ਉੱਡ। ਉੱਡ। ਉੱਡ। ਆਊਟ ਆਊਟ, ਮੈਂ ਕਦੋਂ ਉੱਡਦੀ ਆ? ਤੂੰ ਹੀ ਉੱਡਦੀ ਆ।
ਉੱਡਦੀ ਉੱਡਦੀ ਆ।
ਮੈਂ ਉੱਡਦੀ ਨਹੀਂ। ਚੱਲ ਮੈਂ ਤਾਂ ਉੱਡ ਚੱਲੀ, ਬਾਏ।
ਸ਼ੁਕਰ ਆ ਕਿਤੇ ਨਿਆਣੇ ਵੀ ਖੁਸ਼ ਹੋਏ ਆ।
ਇਹ ਵਧੀਆ ਗੱਲ ਆ, ਪਹਿਲਾਂ ਤੇ ਸਹਿਮੇ ਸਹਿਮੇ ਰਹਿੰਦੇ ਸੀ,
ਹੋਰ ਐ ਚੁੱਪ ਹੀ ਰਹਿੰਦੇ ਬਥੇਰਾ ਇਹਨਾਂ ਨੂੰ ਮੈਂ ਕਰਦੀ ਸੀ ਵੀ ਚੱਲ ਆਹ ਚੀਜ਼ ਲੈ ਲਓ, ਆਹ ਲੈ ਲਓ, ਕਦੀ ਖੁਸ਼ ਹੀ ਨਹੀਂ ਹੋਏ। ਅੱਜ ਸ਼ੁਕਰ ਆ ਕਿਤੇ ਹੱਸੇ ਖੇਡੇ ਆ।
ਹੁਣ ਰਲ ਕੇ ਖੇਡਣ ਡਏ ਆ, ਕਿੱਡੀ ਵਧੀਆ ਗੱਲ ਆ।
ਹੋਰ ਮੈਂ ਕਹਿੰਦੀ ਏਦਾਂ ਹੀ ਰਲੇ ਮਿਲੇ ਰਹਿਣ। ਬਾਕੀ ਚੱਲ ਮਾਵਾਂ ਆਂਦੇ ਹੁੰਦੇ ਮਾਵਾਂ ਤੇ ਨਹੀਂ ਬਣਦੀਆਂ ਮਤਈਆਂ, ਪਰ ਚੱਲ ਬਣ ਕੇ ਵਿਖਾਲੇ ਤੇ ਬੱਚੇ ਵੀ ਕਿਤੇ ਖੁਸ਼ ਰਹਿਣਗੇ, ਸਾਡੀ ਵੀ ਜਾਨ ਸੌਖੀ ਹੋਊ।
ਇਹ ਸਭ ਸਮਾਂ ਹੀ ਕਰਾਉਂਦਾ ਆ, ਕੋਈ ਗੱਲ ਨਹੀਂ, ਬੱਚੇ ਖੁਸ਼ ਤੇ ਸਾਰੇ ਹੀ ਖੁਸ਼ ਨੇ।
ਉਹੀ ਤੇ ਗੱਲ ਆ, ਹੁਣ ਮਨ ਕਿੰਨਾ ਖੁਸ਼ ਹੋਣ ਡਿਆ ਜੇ ਬੱਚੇ ਖੁਸ਼ ਆ ਤੇ।
ਵਧੀਆ ਵਧੀਆ।
ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਾਂ ਵੀ ਮੈਂ ਨਾ ਜਾਣਾ ਭੈਣ ਕੋਲ, ਤੇ ਤੁਸੀਂ ਜਾਣਾ ਮੇਰੇ ਨਾਲ?
ਹਾਂਜੀ। ਅੱਛਾ,
ਚੱਲ ਹੁਣ ਬੱਚਿਆਂ ਦੀ ਟੈਨਸ਼ਨ ਨਹੀਂ ਗੀ ਕੋਈ ਵੀ, ਹੈ ਨਾ?
ਮੈਂ ਵੀ ਚਲੇ ਜਾਂਦਾ, ਕੋਈ ਗੱਲ ਨਹੀਂ।
ਬੱਚਿਆਂ ਦੀ ਟੈਨਸ਼ਨ ਹੁੰਦੀ, ਹੁਣ ਸਕੂਲ ਭੇਜੂਗੀ, ਆਪੇ ਰਹਿਣਗੇ। ਤੇ ਤੁਸੀਂ ਵੀ ਮੇਰੇ ਨਾਲ ਹੀ ਚਲੋ, ਆਪਾਂ ਘੁੰਮ ਫਿਰ ਆਉਂਦੇ ਹਾਂ।
ਠੀਕ ਆ ਠੀਕ ਆ, ਕੋਈ ਨਹੀਂ, ਮੈਂ ਤੇ ਨਾ ਰਹਿਣਾ ਮੈਂ ਇੱਥੇ।
ਨਹੀਂ ਨਹੀਂ, ਚੱਲਦੇ ਹਾਂ, ਹੁਣ ਬੱਚਿਆਂ ਦੀ ਮੈਨੂੰ ਟੈਨਸ਼ਨ ਨਹੀਂ ਕੋਈ ਵੀ, ਆਪੇ ਸੰਭਾਲੂਗੀ, ਨਾਲੇ ਪਤਾ ਲੱਗੂਗਾ ਵੀ ਬੱਚੇ ਸਾਂਭ ਲੈਂਦੀ ਆ, ਹੈ ਨਾ?
ਚੱਲ ਠੀਕ ਆ, ਜਿੱਦਾਂ ਤੂੰ ਕਹਿੰਦੀ ਉੱਦਾਂ ਹੀ ਕਰ ਲੈਂਦੇ ਆ।
ਆ ਦੋ ਤਿੰਨ ਦਿਨ ਲਾ ਆਵਾਂਗੇ, ਚੱਲ ਪਤਾ ਲੱਗ ਜੂਗਾ ਨਾਲੇ ਬੱਚਿਆਂ ਦਾ, ਹੈ ਨਾ?
ਆ ਠੀਕ ਆ ਠੀਕ ਆ,
ਅਜੇ ਤੇ ਚੱਲ ਖੁਸ਼ੀ ਰੱਖਦੀ ਆ ਤੇ ਵੇਖੋ ਹੁਣ ਮਾਲਕ ਦੇ।
ਖੁਸ਼ੀ ਰੱਖੂਗੀ।
ਹਾਂ, ਤਾਂ ਕਰਕੇ ਮੈਂ ਨਹੀਂ ਆ ਵੀ ਚੱਲ ਆਪਾਂ ਘੁੰਮ ਫਿਰ ਆਉਂਦੇ, ਨਾਲੇ ਪਤਾ ਲੱਗ ਜੂਗਾ।
ਹਾਂ, ਚਲੋ ਚੱਲਦੇ ਆ ਫਿਰ।
ਚਲੋ ਹੋਵਾਂ ਤਿਆਰ ਫਿਰ?
ਹਾਂ ਹਾਂ, ਹੋ ਜਾ ਤਿਆਰ।
ਚਲੋ ਠੀਕ ਹੈ ਫਿਰ।
ਗੁਰਜੋਤ,
ਹਾਂਜੀ ਮੰਮੀ।
ਬੈਗ ਹੋ ਗਿਆ ਤਿਆਰ?
ਹਾਂਜੀ ਹਾਂਜੀ, ਬਸ ਹੋ ਗਿਆ ਮੰਮੀ ਤਿਆਰ।
ਠੀਕ ਹੈ। ਪ੍ਰੀਤ, ਉਰਾਂ ਆਓ ਤਿੰਨੇ ਤਿੰਨੇ ਭੈਣ ਭਰਾ ਆਓ ਮੇਰੇ ਕੋਲ।
ਹਾਂਜੀ।
ਆ ਲਓ ਚੀਜ਼ੀ ਲਿਆ ਕੇ ਨਾ ਤਿੰਨੇ ਭੈਣ ਭਰਾ ਖਾ ਲਿਓ ਤੇ ਲੜਨਾ ਨਹੀਂ ਆ। ਮੈਨੂੰ ਇਹ ਨਹੀਂ ਸ਼ਿਕਾਇਤ ਤੁਹਾਡੀ ਮਿਲਣੀ ਚਾਹੀਦੀ ਵੀ ਤੁਸੀਂ ਲੜੇ ਹੀ ਮਗਰੋਂ। ਇਦਾਂ ਹੀ ਪਿਆਰ ਨਾਲ ਹੀ ਖੇਡਣਾ ਪੁੱਤ।
ਠੀਕ ਆ ਦਾਦੀ ਅੰਮਾ, ਆਪਾਂ ਨਹੀਂ ਲੜਾਂਗੇ।
ਹਾਂ, ਇਦਾਂ ਬੜੇ ਵਧੀਆ ਰਹਿਣਾ ਵਾ ਤੇ ਤੂੰ ਵੀ ਪੁੱਤ ਇਹਨਾਂ ਦਾ ਖਿਆਲ ਰੱਖਣਾ ਵਾ।
ਹਾਂਜੀ।
ਕੋਈ ਨਾ ਮੰਮੀ, ਖਿਆਲ ਰੱਖਾਂਗੀ।
ਹਾਂ,
ਆ ਲਓ ਮੰਮੀ, ਬੈਗ ਹੋ ਗਿਆ ਜੀ ਤੁਹਾਡਾ ਤਿਆਰ, ਕੱਪੜੇ ਕੁੱਪੜੇ ਮੈਂ ਪਾਤੇ ਸੀ।
ਚਲੋ ਠੀਕ ਹੈ, ਚਲੋ ਉੱਠੋ ਹੁਣ।
ਚਲੋ ਚਲੋ ਚੱਲੀਏ,
ਚਲੋ
ਚਲੋ ਪਹੁੰਚ ਗਏ ਫਿਰ ਫੋਨ ਕਰ ਦਿਓ ਮੰਮੀ, ਠੀਕ ਹੈ?
ਅੱਗੇ ਹੀ ਲੇਟ ਹੋਣ ਡਿਆ।
ਠੀਕ ਹੈ ਜੀ, ਠੀਕ ਹੈ, ਕਰਾਂਗੇ ਹੁਣ।
ਚਲੋ ਠੀਕ ਆ ਦਾਦੀ ਅੰਮਾ, ਬਾਏ।
ਠੀਕ ਹੈ, ਬਾਏ।
ਨੂਰ, ਕਿੰਨੀ ਵਧੀਆ ਵੀਡੀਓ ਦੁਬਾਰਾ ਦਿਖਾਈ।
ਹਾਂ ਨੂਰ, ਦਿਖਾਈ ਦੁਬਾਰਾ ਚ।
ਮੈਂ ਨਹੀਂ ਦਿਖਾਉਣੀ ਜੀ, ਚੁੱਪ ਕਰਕੇ ਦੇਖ ਰਹੇ ਨਾ, ਉਹੀ ਦੇਖ ਲਓ।
ਚੱਲ ਇੱਧਰ ਨੂੰ ਕਰ ਦੇ ਫੋਨ ਮਾੜਾ ਜਿਹਾ ਸਹੀ ਕਰਕੇ ਦਿਖਾ।
ਚੱਲ ਇੱਧਰ ਨੂੰ ਵੀ ਗਈ ਥੋੜਾ।
ਮੇਰੀ ਮੰਮਾ ਦਾ ਫੋਨ ਆ ਨਾ, ਮੈਂ ਹੀ ਦੇਖਣਾ ਵਾ।
ਨੂਰ, ਆ ਕੀ ਮਤਲਬ ਹੁੰਦਾ?
ਆ
ਮੇਰੀ ਮੰਮਾ ਦਾ ਫੋਨ ਆ, ਸਾਡੀ ਵੀ ਤਾਂ ਮੰਮਾ ਆ ਉਹ।
ਹਾਂ,
ਨਹੀਂ ਜੀ, ਮੇਰੀ ਹੋਈ ਮੰਮਾ।
ਇਹ ਸਾਡੀ ਵੀ ਮੰਮਾ ਵਾ, ਸਾਨੂੰ ਵੀ ਦਿਖਾ।
ਫੋਨ ਦਿਖਾ ਉਰੇ, ਮੈਂ ਵੀ ਦੇਖਣਾ ਆ।
ਹਾਂ
ਮੇਰੀ ਮੰਮਾ ਨਾ, ਮੇਰੀ ਹੋਈ ਮੰਮਾ ਵਾ। ਹਾਂ।
ਦੱਸ ਹਾਂ, ਇਹਨਾਂ ਨੂੰ ਵੀ ਨਾਲੇ ਲੈ ਜਾਂਦੇ ਹੈ। ਕੁੜੀ ਫੋਨ ਚਲਾਉਣ ਡਈ ਸੀ ਤੇ ਇਹਨਾਂ ਨੂੰ ਮੇਰੇ ਜੋਗਾ ਛੱਡ ਗਏ ਇੱਥੇ, ਬਸ ਸਤਾਖਾਨਾ ਮੇਰੇ ਵਾਸਤੇ ਕਿ ਕੁੜੀ ਨੂੰ ਨਾਲੇ ਲੈ ਜਾਓ, ਐਡਾ ਸ਼ੈਤਾਨ ਮੁੰਡਾ ਵਾ, ਕਿਤੇ ਨਾਲ ਲੈ ਕੇ ਚਲ ਜਾਂਦੇ ਤੇ ਕੀ ਸੀ।
ਕਾਸ਼, ਜੋ ਤੈਨੂੰ ਨਹੀਂ ਸਮਝ ਆਊਗਾ ਨਾ, ਮੈਨੂੰ ਪੁੱਛ ਲਈ।
ਹਾਂ ਦੀਦੀ, ਹਜੇ ਮੈਨੂੰ ਆਉਂਦਾ, ਜਦੋਂ ਨਹੀਂ ਆਊਗਾ ਮੈਂ ਤੁਹਾਨੂੰ ਕਹਿ ਦੂੰਗੀ।
ਨੂਰ, ਆ ਕੀ ਕਰੀ ਜਾਨੀ ਆ? ਸਾਨੂੰ ਵੀ ਪੜ੍ਹ ਲੈਣ ਦੇ, ਨਾਲੇ ਆਪ ਵੀ ਨੋਟਬੁੱਕ ਲਿਆ ਕੇ ਪੜ੍ਹ ਲਾ।
ਕਿਉਂ? ਮੇਰੀ ਮਰਜ਼ੀ, ਮੈਂ ਪੜਾਂ ਜਾਂ ਨਾ ਪੜਾਂ, ਤੁਹਾਨੂੰ ਕੀ ਆ?
ਨੂਰ, ਆ ਕੀ ਬਦਤਮੀਜੀ ਆ ਤੇਰੀ?
ਮੰਮਾ,
ਹਾਂ, ਕੀ ਹੋਇਆ ਨੂਰ ਪੁੱਤ?
ਮੇਰਾ ਕੱਲ ਪੇਪਰ ਹੈ, ਮੈਨੂੰ ਤੰਗ ਕਰੀ ਜਾ ਰਹੇ ਆ।
ਮੰਮਾ, ਸਗੋਂ ਦੀ ਤਾਂ ਇਹ ਸਾਨੂੰ ਪਰੇਸ਼ਾਨ ਕਰਦੀ ਆ।
ਸਾਡੇ ਮਾਰ ਰਹੇ ਆ।
ਤੇ ਉਹਦਾ ਸਵੇਰੇ ਪੇਪਰ, ਹੁਣ ਪੜ੍ਹ ਤੇ ਲੈਣ ਦੋ ਤੁਸੀਂ।
ਆਹ ਦੇਖੋ, ਸਾਡੇ ਵੀ ਕਦੋਂ ਦੀ ਰੌਲਾ ਵੀ ਪਾਈ ਜਾ ਰਹੇ ਆ।
ਆ ਦੇਖੋ, ਅੰਬ ਬਣਾ ਬਣਾ ਮਾਰੀ ਜਾਂਦੀ ਆ।
ਤੂੰ ਤੇ ਚੁੱਪ ਹੀ ਕਰ ਜਾ, ਤੂੰ ਕੋਈ ਨਹੀਂ ਗੱਲ ਕਰਨੀ ਮੇਰੇ ਨਾਲ। ਕਿਉਂ ਉਹਨੂੰ ਪਰੇਸ਼ਾਨ ਕੀਤਾ ਵਾ? ਮੈਂ ਅੱਗੇ ਵੀ ਤੁਹਾਨੂੰ ਵੇਖਿਆ ਸੀ, ਤੁਸੀਂ ਇਲਤਾ ਕਰਨ ਤੋਂ ਬਾਜ਼ ਨਹੀਂ ਹੁੰਦੇ ਆਪਣੀਆਂ ਤੋਂ।
ਮੰਮਾ, ਉਹ ਨਹੀਂ ਹਟਦੀ, ਸਾਡਾ ਪੇਪਰ ਆ, ਅਸੀਂ ਵੀ ਤਾਂ ਪੜ੍ਹਨਾ ਆ।
ਕੀ ਪੜ੍ਹਨਾ ਤੁਸੀਂ?
ਆਹ ਦੇਖ ਲਓ, ਆਹ ਮੇਰੇ ਮਾਰੀ ਜਾ ਰਹੇ ਕਦੋਂ ਦੇ।
ਉਹ ਦੇਖ ਹੁਣ ਉਹ ਦਿਖਾਉਣ ਡਈ। ਇੱਧਰ ਫੜਾ ਤੂੰ ਕਾਪੀ। ਚੱਲ ਵੇ ਤੂੰ ਵੀ ਫੜਾ।
ਮੰਮਾ, ਪੜ੍ਹ ਲੈ ਤੋਂ ਪੇਪਰ ਆ।
ਸਾਡੇ ਵੀ
ਕਿਤੇ ਨੀ ਤੁਸੀਂ ਦੋਨਾਂ ਨੇ ਪੜ੍ਹ ਕੇ ਡੀਸੀ ਲੱਗਣਾ। ਚੱਲ ਨੀ ਉੱਠ, ਚੱਲ ਵੇ ਉੱਠ, ਕੰਮ ਕਾਰ ਕਰੋ। ਚੱਲ ਉੱਥੇ ਭਾਂਡੇ ਪਏ ਰਸੋਈ 'ਚ, ਚੱਲ ਤੂੰ ਝਾੜੂ ਮੈਂ ਫੜ। ਪੇਪਰ ਉਹਦਾ ਕਿਤੇ ਪੜ੍ਹਨ ਨਹੀਂ ਦਿੰਦੇ। ਚੱਲ ਤੂੰ ਪੜ੍ਹ ਪੁੱਤ ਧਿਆਨ ਨਾਲ। ਤੁਹਾਨੂੰ ਕਿੰਨੀ ਵਾਰੀ ਮੈਂ ਕਿਹਾ ਵਾ ਪੁੱਤ, ਉਹਨਾਂ ਲਾਗੇ ਨਹੀਂ ਬਹਿਣਾ ਹੈਗਾ, ਪੇਪਰ ਹੈ ਨਾ, ਆਪਣੀ ਪੜ੍ਹਾਈ ਵੱਲ ਧਿਆਨ ਦੇ।
ਮੈਂ ਤਾਂ ਕਦੋਂ ਦਾ ਕੇ ਬੈਠਾ, ਹੁਣ ਮੇਰੇ ਕੋਲ ਆ ਕੇ ਬਹਿ ਗਏ।
ਬਹਿ ਗਏ, ਉਹਨਾਂ ਨੇ ਨੀ ਕਿਤੇ ਡੀਸੀ ਦਫ਼ਤਰੇ ਲੱਗ ਜਾਣਾ ਹੈਗਾ ਪੜ੍ਹ ਕੇ। ਮੇਰੇ ਪੁੱਤ ਨੇ ਤੇ ਡੀਸੀ ਬਣਨਾ ਨਾ ਪੜ੍ਹ ਕੇ।
ਹੁਣ ਦੀਦੀ ਸਾਨੂੰ ਕੰਮ ਕਰਨਾ ਪਊਗਾ।
ਹਾਂ ਕਾਸ਼ ਯਾਰ, ਕੰਮ ਕਰਨ ਨੂੰ ਕਿਹਾ ਆ, ਕਰਨਾ ਤਾਂ ਪੈਣਾ ਹੀ ਆ।
ਸਾਡੇ ਪਹਿਲਾਂ ਵਾਲੇ ਮੰਮਾ ਕਿੰਨਾ ਚੰਗੇ ਸੀਗੇ ਨਾ, ਸਾਨੂੰ ਕੋਈ ਕੰਮ ਨੂੰ ਕਹਿੰਦੇ ਸੀਗੇ, ਸਾਨੂੰ ਟਾਈਮ ਸਿਰ ਰੋਟੀ ਵੀ ਦੇ ਦਿੰਦੇ ਸੀਗੇ।
ਸਹੀ ਕਿਹਾ ਵੀਰੇ, ਪਹਿਲਾਂ ਵਾਲੇ ਮੰਮਾ ਪਤਾ ਕਿੰਨਾ ਚੰਗੇ ਸੀਗੇ, ਸਾਨੂੰ ਟਾਈਮ ਤੇ ਰੋਟੀ ਪਾਣੀ ਦਿੰਦੇ, ਕੋਈ ਕੰਮ ਵੀ ਨਹੀਂ ਕਰਨ ਨੂੰ ਕਹਿੰਦੇ। ਇਹ ਵਾਲੇ ਮੰਮਾ ਰੋਟੀ ਵੀ ਨਹੀਂ ਦਿੰਦੇ ਤੇ ਸਾਨੂੰ ਕੰਮ ਵੀ ਇੰਨਾ ਕਹਿੰਦੇ ਤੇ ਪੜਨ ਵੀ ਨਹੀਂ ਦਿੰਦੇ ਹੈਗੇ।
ਹਾਂਜੀ। ਹਾਂਜੀ, ਚਲੋ ਮੈਂ ਝਾੜੂ ਮਾਰ ਦਿੰਦਾ ਵਾਂ।
ਕੋਈ ਨਹੀਂ, ਜਦੋਂ ਦਾਦੀ ਆਊਗਾ ਨਾ, ਕੀ ਪਤਾ ਸਾਰਾ ਕੁਝ ਠੀਕ ਹੋ ਜਾਏ ਵੀਰੇ।
ਚਲੋ ਦੀਦੀ, ਚੁੱਪ ਕਰ ਜਾਓ।
ਚਲ ਕੋਈ ਨਹੀਂ ਮੇਰਾ ਵੀਰ, ਤੂੰ ਰੋ ਨਾ, ਠੀਕ ਆ?
ਚਲੋ ਦੀਦੀ, ਮੈਂ ਹੁਣ ਝਾੜੂ ਮਾਰ ਦਿੰਦਾ ਵਾਂ।
ਨਹੀਂ ਵੀਰੇ, ਰਹਿਣ ਦੇ, ਤੂੰ ਛੋਟਾ ਆ, ਤੂੰ ਝਾੜੂ ਨਾ ਮਾਰ, ਮੈਂ ਭਾਂਡੇ ਧੋਨੀ ਆ, ਤੂੰ ਮੇਰੇ ਕੋਲੇ ਆ ਕੇ ਖੜ ਜਾ।
ਚਲੋ ਮੈਂ ਦੀਦੀ ਤੁਹਾਡੇ ਨਾਲ ਭਾਂਡੇ ਮੰਜਵਾ ਲੈਂਦਾ ਵਾਂ।
ਹਾਂ ਕੋਈ ਨਹੀਂ ਮੇਰਾ ਵੀਰ।
ਚਲੋ ਦੀਦੀ, ਮੈਂ ਹੁਣ ਝਾੜੂ ਮਾਰ ਦਿੰਦਾ, ਨਹੀਂ ਤਾਂ ਮੰਮੀ ਸਾਨੂੰ ਬੋਲੂਗੇ।
ਨਹੀਂ ਨਹੀਂ ਕਾਸ਼, ਤੂੰ ਐ ਕਰ, ਤੂੰ ਨਾ ਜਿਹੜੇ ਕਾਗਜ਼ ਖਿਲ ਰਹੇ ਆ ਨਾ, ਉਹ ਇਕੱਠੇ ਕਰ ਦੇ, ਝਾੜੂ ਮੈਂ ਫਟਾਫਟ ਖਿੱਚ ਦਿੰਨੀ ਆ।
ਚਲੋ ਠੀਕ ਆ। ਦੀਦੀ, ਆਪਾਂ ਸਵੇਰੇ ਸਵੇਰੇ ਤੋਂ ਕੰਮ ਕਰ ਕਰਕੇ ਥੱਕ ਗਏ ਆ।
ਹਾਂ ਕਾਸ਼, ਥੱਕ ਤਾਂ ਗਏ ਆ।
ਦੀਦੀ, ਮੇਰੀ ਗੱਲ ਤਾਂ ਸੁਣੋ।
ਹਾਂ ਕਾਸ਼, ਬੋਲ।
ਦੀਦੀ, ਆਪਾਂ ਸਵੇਰ ਦੇ ਚਾਹ ਵੀ ਰੋਟੀ ਵੀ ਨਹੀਂ ਪੀ ਖਾਧੀ ਆ, ਸਵੇਰ ਦੇ ਆਪਾਂ ਚਾਹ ਪੀਤੀ ਉਹ ਆ, ਭੁੱਖ ਬਹੁਤ ਲੱਗੀ।
ਚੱਲ ਕੋਈ ਨਹੀਂ, ਮੈਂ ਮੰਮਾ ਨੂੰ ਕਹਿ ਦਿੰਨੀ ਆ ਵੀ ਮੰਮਾ ਰੋਟੀ ਲਾ ਦੂਗੇ, ਨਾਲੇ ਆਪਾਂ ਸਾਰਾ ਕੰਮ ਤਾਂ ਕਰ ਲਿਆ, ਆਪਾਂ ਝਾੜੂ ਵੀ ਲਾਤਾ, ਆਪਾਂ ਭਾਂਡੇ ਵੀ ਮਾਂਜਤੇ, ਤੇ ਮੰਮਾ ਨੂੰ ਕਹਿ ਦਿੰਦੇ ਨਾਲੇ ਮੰਮਾ ਰੋਟੀ ਪਕਾ ਦੂਗੇ, ਫਿਰ ਆਪਾਂ ਢਿੱਡ ਭਰ ਕੇ ਰੋਟੀ ਖਾ ਲਾਂਗੇ।
ਚਲੋ ਫਿਰ।
ਚਲਾ ਮੰਮਾ ਨੂੰ ਕਹੀਏ।
ਹੈਲੋ, ਹਾਂ ਅਨੀਤਾ, ਕੀ ਹਾਲ ਤੇਰਾ? ਵਧੀਆ, ਠੀਕ ਠਾਕ ਆ। ਵਧੀਆ, ਮੇਰੇ ਵੀ ਵਧੀਆ ਠੀਕ ਠਾਕ ਨੇ। ਹਾਂ ਹਾਂਜੀ, ਕਿੱਧਰ ਹੈ?
ਭੁੱਖ ਲੱਗੀ ਆ।
ਭੁੱਖ ਲੱਗੀ ਬਹੁਤ।
ਭੁੱਖ ਲੱਗੀ ਆ ਤੇ ਆ ਕੋਈ ਟਾਈਮ ਆ ਹੁਣ ਰੋਟੀ ਦਾ? ਕੰਮ ਕਰ ਲਿਆ ਸਾਰਾ?
ਹਾਂਜੀ।
ਤੇ ਫਿਰ ਮੇਰੇ ਤੋਂ ਹੁਣ ਬਣਾਉਣੀ ਨਹੀਂ ਆ ਰੋਟੀ, ਜਦੋਂ ਬਣੂਗੀ ਤੇ ਮੈਂ ਤੁਹਾਨੂੰ ਉਦੋਂ ਹੀ ਦੇਵਾਂਗੀ ਰੋਟੀ।
ਅਸੀਂ ਸਵੇਰ ਦੀ ਨਹੀਂ ਰੋਟੀ ਖਾਧੀ, ਹੁਣ ਭੁੱਖ ਲੱਗੀ ਬਹੁਤ, ਦੇ ਦਿਓ।
ਤੇ ਮੈਂ ਹੁਣ ਪੁੱਤ ਰਾਤ ਦੀ ਬਣਾਉਣੀ ਆ ਰੋਟੀ, ਉੱਥੇ ਵੇਖ ਲਓ ਜੇ ਡੱਬੇ 'ਚ ਹੈਗੀ ਆ ਤੇ ਚੱਕ ਕੇ ਖਾ ਲਓ। ਇੱਥੇ ਕੋਈ ਵਿਆਹ ਥੋੜੀ ਆਏ ਹੋ ਤੁਸੀਂ? ਤੇ ਤੂੰ ਹੁਣ ਇੰਨੀ ਵੱਡੀ ਹੋ ਗਈ ਆਂ, ਕੀ ਗੱਲ ਆਪ ਨਹੀਂ ਬਣਾ ਸਕਦੀ? ਦੇਖ ਲੈ ਜੇ ਡੱਬੇ 'ਚ ਹੈਗੀ ਰੋਟੀ, ਜਾ ਕੇ ਪਾ ਕੇ ਤੇ ਖਾਓ। ਆ ਗਏ ਮੇਰੇ ਸਰਾਣੇ ਆਣ ਕੇ ਤੇ ਰੋਟੀ ਮੰਗਣ ਲੱਗ ਪਏ ਆ। ਹੈਲੋ, ਹਾਂ। ਨਹੀਂ ਨਹੀਂ, ਉਹ ਬੱਚੇ ਸੀ ਰੋਟੀ ਮੰਗਣ ਡੇ ਆ, ਕੋਈ ਟਾਈਮ ਥੋੜੀ ਆ। ਦੇਖਿਆ ਨਾ ਕਿੱਦਾਂ ਠੋਕ ਕੇ ਰੱਖੇ, ਅੱਗੇ ਪਿੱਛੇ ਲਾਏ ਮੈਂ ਨਿੱਕੇ ਵੱਡੇ। ਹਾਂ ਵਧੀਆ, ਤੂੰ ਵੀ ਇਦਾਂ ਹੀ ਠੋਕ ਕੇ ਰੱਖਿਆ ਕਰ, ਤਾਂ ਹੀ ਤੇ ਵਸੇਬਾ ਹੁੰਦਾ ਵਾ। ਹੂੰ, ਠੀਕ ਆ, ਚੱਲ ਵਧੀਆ, ਠੀਕ ਆ, ਚੱਲ ਠੀਕ ਆ ਫਿਰ। ਹੈਂ, ਓਕੇ ਬਾਏ।
ਕਾਸ਼ ਆ ਲੈ ਤੂੰ ਖਾ ਲੈ ਰੋਟੀ।
ਕਿਉਂ ਦੀਦੀ, ਤੁਸੀਂ ਨਹੀਂ ਖਾਣੀ?
ਨਹੀਂ ਕਾਸ਼, ਮੈਨੂੰ ਭੁੱਖ ਨਹੀਂ ਹੈਗੀ, ਮੈਂ ਨਾ ਬਾਅਦ ਚ ਖਾ ਲੂੰਗੀ।
ਨਹੀਂ, ਹੁਣ ਆਪਾਂ ਅੱਧੀ ਅੱਧੀ ਕਰਕੇ ਖਾ ਲੈਂਦੇ ਹਾਂ।
ਚਲ ਮੈਂ ਸਬਜ਼ੀ ਦੇਖਦੀ ਹਾਂ।
ਤੇਰੀ ਫੇਵਰੇਟ ਸਬਜ਼ੀ ਹੈ ਨਾ, ਮੈਂ ਤਾਂ ਬਣਾਈ ਆ, ਦੇਖ ਲੈ। ਹੈਂ, ਲੈ ਮੇਰਾ ਪੁੱਤ ਅੱਜ ਰੋਟੀ ਨਹੀਂ ਖਾਧੀ, ਦੇਖੀ ਮੈਨੂੰ ਕਿੱਦਾਂ ਹੋਰ ਤਰ੍ਹਾਂ ਹੋ ਗਿਆ, ਮੇਰੇ ਪੁੱਤ ਨੇ ਰੋਟੀ ਨਹੀਂ ਖਾਧੀ ਹੈਗੀ। ਟਿਫਨ ਖਾਇਆ ਕਰ, ਠੀਕ ਹੈ?
ਓਕੇ।
ਬਸ ਦਹੀਂ ਖਾ ਲਓ।
ਬਸ।
ਕਾਸ਼, ਤੈਨੂੰ ਪਤਾ ਜਿਹੜੇ ਆਪਣੇ ਮੰਮਾ ਸੀਗੇ ਨਾ, ਉਹ ਬਹੁਤ ਝੂਠੇ ਸੀਗੇ।
ਕਿਉਂ, ਸਾਡੇ ਮੰਮੀ ਪਹਿਲੇ ਵਾਲੇ ਕਿਉਂ ਝੂਠੇ ਸੀਗੇ?
ਦੇਖ, ਪਹਿਲਾਂ ਤਾਂ ਡਰਾਵਾ ਦੇ ਦਿੰਦੇ ਸੀਗੇ ਕਿ ਮੈਂ ਤੈਨੂੰ ਰੋਟੀ ਨਹੀਂ ਖਵਾਉਣੀ, ਤੇ ਬਾਅਦ ਚ ਪਿਆਰ ਨਾਲ ਰੋਟੀ ਵੀ ਖਵਾ ਦਿੰਦੇ ਸੀਗੇ। ਤੇ ਜਿਹੜੇ ਆਹ ਵਾਲੇ ਮੰਮਾ ਨਾ, ਇਹ ਬੜੇ ਸੱਚੇ ਆ। ਪਹਿਲਾਂ ਤਾਂ ਡਰਾਵਾ ਜੇ ਕਹਿੰਦੇ ਆ ਨਾ ਸੱਚੀ ਰੋਟੀ ਨਹੀਂ ਦੇਣੀ, ਤਾਂ ਸੱਚੀ ਰੋਟੀ ਨਹੀਂ ਦਿੰਦੇ ਹੈਗੇ। ਕਾਸ਼, ਤੈਨੂੰ ਮੰਮਾ ਦੀ ਕਿੰਨੀ ਕੁ ਯਾਦ ਆਉਂਦੀ ਆ?
ਹਾਂਜੀ ਹਾਂਜੀ ਦੀਦੀ, ਮੈਨੂੰ ਬਹੁਤ ਯਾਦ ਆਉਂਦੀ ਆ।
ਮੈਨੂੰ ਵੀ ਬੜੀ ਯਾਦ ਆਉਂਦੀ ਆ ਮੰਮਾ ਦੀ।
ਮੈਂ।
ਸਤਿ ਸ਼੍ਰੀ ਅਕਾਲ ਦਾਦੀ ਅੰਮਾ।
ਹਾਂਜੀ, ਸਤਿ ਸ਼੍ਰੀ ਅਕਾਲ।
ਵਧੀਆ ਹੋਇਆ ਤੁਸੀਂ ਆ ਗਏ, ਸਾਡੇ ਤੋਂ ਦੇਖ ਲਓ ਕੰਮ ਕਰਾਉਂਦੇ, ਪੋਚਾ ਪੂਚਾ ਲਵਾਉਂਦੇ, ਭਾਂਡੇ ਵੀ ਧਵਾਉਂਦੀ ਆ ਮੰਮੀ ਤਾਂ।
ਕੰਮ ਕਰਵਾ ਰਹੇ ਆ।
ਕਿਉਂ, ਉਹ ਉਹਨੂੰ ਕੀ ਹੋਇਆ?
ਸਾਨੂੰ ਤਾਂ ਇਹ ਸੀ।
ਠੀਕ ਹੈ?
ਠੀਕ ਤਾਂ ਹੈਗੇ ਆ, ਸਾਨੂੰ ਕਹਿ ਦਿੰਦੇ ਆ ਵੀ ਕੰਮ ਕਰੋ। ਅਸੀਂ ਉਦਣ ਪੜਨ ਵੀ ਬੈਠੇ ਸੀਗੇ, ਸਾਨੂੰ ਪੜਿਆ ਨਹੀਂ, ਕਹਿੰਦੇ ਤੁਸੀਂ ਕਿਹੜਾ ਡੀਸੀ ਲੱਗਣਾ।
ਹਾਂ,
ਫਿਰ ਮੈਨੂੰ ਤੇ ਆਕਾਸ਼ ਨੂੰ ਭਾਂਡੇ ਮਾਂਜਣ ਡਾਹ ਤਾ ਸੀਗਾ।
ਕਿਉਂ ਇਹ ਭਾਂਡੇ ਮਾਂਜਣ ਕੋ ਡਾਹ ਤਾ ਤੁਹਾਨੂੰ?
ਅਸੀਂ ਅਸੀਂ ਭਾਂਡੇ ਮਾਂਜ ਕੇ ਹਟੇ, ਫਿਰ ਕਹਿੰਦਾ ਝਾੜੂ ਲਾਓ, ਤੇ ਰੋਟੀ ਵੀ ਨਹੀਂ ਲਾ ਕੇ ਦਿੱਤੀ। ਨੂਰੂ ਆਈ, ਉਹਨੂੰ ਤਾਜ਼ੀ ਰੋਟੀ ਪਕਾਤੀ। ਸਾਨੂੰ ਇੱਕ ਰੋਟੀ ਸੀਗੀ, ਅਸੀਂ ਅੱਧੀ ਅੱਧੀ ਲਾ ਕੇ ਕੜਾਹੀ ਨਾਲ ਖਾਧੀ।
ਕਿਉਂ, ਇਹ ਕੀ ਗੱਲ, ਉਹ ਠੀਕ ਹੈਗੀ ਆ? ਕਿੱਥੇ ਆ ਮੰਮਾ, ਕਿੱਥੇ ਆ?
ਠੀਕ ਤੇ ਹੈਗੇ, ਅੰਦਰ ਆ ਮੰਮਾ। ਆਵਾਜ਼ ਮਾਰੋ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਡੈਡ ਜੀ।
ਸਤਿ ਸ਼੍ਰੀ ਅਕਾਲ। ਤੇ ਠੀਕ ਆ।
ਸਤਿ ਸ੍ਰੀ ਅਕਾਲ ਬੇਟਾ।
ਇੱਥੇ ਅੰਦਰੇ ਚੋਲ ਮੋਲ ਹੋਣ ਡੇ, ਨਿਆਣਿਆਂ ਨੂੰ ਵਾਧੂ ਕੰਮ ਲਾਇਆ, ਕੀ ਗੱਲ ਬਈ?
ਮੰਮੀ, ਮੈਂ ਤੇ ਨਹੀਂ ਇਹਨਾਂ ਨੂੰ ਕੁਝ ਕਿਹਾ ਹੈਗਾ।
ਮੰਮਾ ਝੂਠ ਬੋਲਦੇ ਪਏ।
ਇੱਕ ਸ਼ੀਸ਼ਾ ਸਾਫ਼ ਕਰਨ ਡਏ, ਇੱਕ ਨੂੰ ਪੋਚੇ ਕਰਨ ਡਏ, ਤੂੰ ਆਨੀ ਮੈਂ ਕੰਮ ਨਹੀਂ ਡਿਆ। ਉਹ ਆਪਣੇ ਆਪ ਲੱਗੇ, ਉਹਨਾਂ ਨੂੰ ਤਾਂ ਕਿਤੇ ਪਾਣੀ ਦਾ ਘੁੱਟ ਭਰ ਕੇ ਗਲਾਸ ਨਹੀਂ ਪੀਣ ਦੀ ਅਕਲ, ਤੇ ਤੂੰ ਆਨੀ ਮੈਂ ਨਹੀਂ ਡਾਇਆ।
ਮੰਮੀ, ਉਹਨਾਂ ਕੋਲ ਕੁਝ ਡੁੱਲ ਗਿਆ ਹੋਣਾ ਤਾਂ ਹੀ ਉਹਨਾਂ ਨੇ ਆਪ ਲਾਉਣ ਲੱਗ ਪਏ ਹੋਣੇ
ਮੰਮਾ ਡੁੱਲਿਆ ਨਹੀਂ
ਉਹ
ਪੋਚਾ।
ਆ।
ਜੋ ਤੇ ਇਦਾਂ ਦੇ ਝੂਠ ਨਹੀਂ ਬੋਲੀ ਦੇ ਹੁੰਦੇ ਬੱਚਿਆਂ ਦੇ ਨਾਲ, ਸਮਝੀ ਗੱਲ? ਤੂੰ ਉਹਨਾਂ ਨੂੰ ਭੋਰਾ ਭੋਰਾ ਜਿੰਨਿਆਂ ਨੂੰ ਫਾਇਦਾ ਵੇਖ, ਉਹਨਾਂ ਦੀ ਸ਼ਕਲਾਂ ਵੇਖ, ਇੱਧਰ ਵੇਖ ਤੂੰ ਕਿੱਡੀ ਸਵਾਰੀ, ਇੰਨਾ ਵਿਤਕਰਾ। ਮੈਂ ਤੇਰੇ ਸਿਰ ਤੇ ਛੱਡ ਕੇ ਗਈ ਸੀ ਵੀ ਚੱਲ ਤੂੰ ਆਨੀ ਮੈਂ ਮੰਮੀ ਕੋਈ ਵਿਤਕਰਾ ਨਹੀਂ ਕਰੂੰਗੀ, ਮੈਂ ਇੱਕੋ ਜਿਹੇ ਬੱਚੇ ਰੱਖੂੰਗੀ। ਤੇ ਤੂੰ ਬੱਚਿਆਂ ਨਾਲ, ਬੱਚੇ ਝੂਠ ਨਹੀਂ ਪੁੱਤ ਬੋਲਦੇ, ਬੱਚੇ ਕਦੀ ਨਹੀਂ ਝੂਠ ਬੋਲਦੇ, ਨਾਲੇ ਸਾਡੇ ਬੱਚੇ ਨਹੀਂ ਝੂਠ ਬੋਲਦੇ।
ਮੰਮੀ, ਬੱਚੇ ਝੂਠ ਬੋਲਦੇ ਨੇ।
ਮੰਮਾ ਜਿੱਦਣ ਦੇ ਤੁਸੀਂ ਗਏ ਹੋ, ਸਾਡੇ ਕੋਲ ਸਾਰਾ ਕੰਮ ਕਰਾਉਂਦੇ ਆ, ਨਾਲੇ ਰੋਟੀ ਵੀ ਨਹੀਂ ਦਿੰਦੇ ਹੈਗੇ ਚੱਜ ਨਾਲ।
ਕੰਮ ਕਰਾ। ਲੈ ਬਸ, ਤੂੰ ਰੋਟੀ ਕਿਉਂ ਨਹੀਂ ਦਿੰਦੀ ਰਹੀ ਬਈ?
ਰੋਟੀ ਤੇ ਮੈਂ ਦਿੰਨੀ ਇਹਨੂੰ ਪਕਾ ਕੇ ਦਿੰਨੀ, ਇਹਨਾਂ ਨੂੰ ਬਣਾ ਕੇ ਦਿੰਨੀ ਆ।
ਉਹ ਹੁਣ ਤੇਰੇ ਸਾਹਮਣੇ ਕਹਿਣ ਡਏ ਆ ਵੀ ਸਾਨੂੰ ਰੋਟੀ ਵੀ ਨਹੀਂ ਦਿੱਤੀ
ਮੰਮਾ ਉਹਨੂੰ ਪਿਆਰ ਨਾਲ ਲਾਗੇ ਬਿਠਾ ਕੇ ਖਵਾਉਂਦੇ ਇੱਕ ਰੋਟੀ।
ਇੱਕ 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 ਰੋਟੀ ਦਿੰਦੇ, ਉਹ ਵੀ ਅੱਧੀ ਅੱਧੀ ਕਰਕੇ ਖਾਂਦੇ ਹਾਂ ਅਸੀਂ।
ਨਹੀਂ।
ਹੈ। ਅੱਧੀ ਰੋਟੀ ਦਿੱਤੀ ਨਿਆਣਿਆਂ ਨੂੰ ਤੂੰ। ਕੋਈ ਅਕਲ ਕਰ, ਤੈਨੂੰ ਵਿਆਹ ਕੇ ਇਸ ਕਰਕੇ ਲਿਆਂਦਾ ਸੀ ਮੈਂ।
ਮੈਂ
ਮੈਂ ਦੂਜਾ ਵਿਆਹ ਕਾਹਦੇ ਲਈ ਕਰਨਾ ਸੀ? ਮੁੰਡਾ ਤੇ ਮੇਰਾ ਪਹਿਲੋਂ ਹੀ ਨਹੀਂ ਸੀ ਮੰਨਦਾ ਵੀ ਮੈਂ ਵਿਆਹ ਕਰਾਉਣਾ ਵਾ, ਵੀ ਮੇਰੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਜੂ। ਤੂੰ ਤਾਂ ਸੱਚੀ ਕਰਤੀ ਉਹਨਾਂ ਦੀ ਜ਼ਿੰਦਗੀ ਸਵਾਰਨੀ ਕੀ ਸੀ, ਤੂੰ ਤੇ ਵਿਗਾੜਤੀ। ਮੈਨੂੰ ਇਹ ਵੀ ਚੱਲ ਮਾਂ ਮਿਲ ਜੂਗੀ ਤੇ ਬੱਚੇ ਸਵਾਰੇ ਜਾਣਗੇ ਕਿਤੇ। ਤੇ ਤੂੰ ਤੇ ਮਤਈਆਂ ਬਣ ਕੇ ਵਿਖਾ ਹੀ ਦਿੱਤਾ ਵੀ ਮਤਈ ਉਹਨੂੰ ਤੂੰ ਕਿੰਨਾ ਹਿੱਕ ਨਾਲ ਵੇਖ ਕਿੱਦਾਂ ਉਹਨੂੰ ਲਿਸ਼ਕਾਇਆ ਪਿਸ਼ਕਾਇਆ ਤੂੰ, ਕਿੱਡੇ ਬੂਟ ਜਰਾਬਾਂ ਕੱਸੇ, ਇਹਨੂੰ ਜ਼ਿਆਦਾ ਕੱਕਰ ਪੈਣ ਡਿਆ। ਇੱਧਰ ਦੇਖ ਕੀ ਇਹਨਾਂ ਦੀ ਸ਼ਕਲਾਂ ਬਣਾਈਆਂ ਤੇ ਉੱਥੇ ਤੂੰ ਪੋਚੇ ਲਾਉਣ ਡਾਇਆ ਵਾ। ਕੋਈ ਤੇ ਅਕਲ ਸਿੱਖ।
ਮੈਂ ਤੇ ਵਿਤਕਰਾ ਕੋਈ ਕੀਤਾ ਨਹੀਂ ਹੈ, ਪਤਾ ਨਹੀਂ ਕਿਉਂ ਤੁਹਾਨੂੰ ਇਦਾਂ ਲੱਗ ਗਿਆ ਕਿ ਮੈਂ ਬੱਚਿਆਂ ਨਾਲ ਕਰਦੀ ਆ।
ਐਵੇਂ ਨਹੀਂ ਏਦਾਂ ਲੱਗ ਗਿਆ। ਮੈਂ ਬੱਚਿਆਂ ਦੀ ਸ਼ਕਲ ਦੇਖ ਕੇ ਇਹਨੂੰ ਕੋਈ ਤੀਜੇ ਬੰਦੇ ਨੂੰ ਖਿਲਾਰ ਕੇ ਵੇਖ ਵੀ ਕੀ ਹੈ ਇਹਨਾਂ ਦਾ ਤੂੰ ਬਣਾਇਆ ਵਾ। ਮੈਂ ਤੈਨੂੰ ਉਸ ਦਿਨ ਕਹਿ ਕੇ ਆਈ, ਮੈਂ ਗਲੀ ਗੁਆਂਢ ਸਾਡਾ ਕੀ ਆਖੂਗਾ, ਇਹ ਨਾ ਖਵਾਈ ਵੀ ਮੈਂ ਮਤਈ ਮਾਂ ਵਾਂ। ਤੂੰ ਤੇ ਮਤਈ ਬਣ ਕੇ ਦੱਸਤਾ ਦੋ ਦਿਨਾਂ 'ਚ ਹੀ। ਸਿਆਣੇ ਨੇ ਸੱਚ ਹੀ ਕਿਹਾ ਵੀ ਮਾਵਾਂ ਮਾਵਾਂ ਹੀ ਹੁੰਦੀਆਂ ਤੇ ਮਤਈਆਂ ਮਤਈਆਂ ਹੀ ਹੁੰਦੀਆਂ ਨੇ, ਕਦੀ ਮਤਈਆਂ ਨਹੀਂ ਆਪਣੀਆਂ ਬਣਦੀਆਂ। ਇਹ ਅੱਜ ਕੱਲ੍ਹ ਸੱਚ ਮੈਂ ਆਪਣੀ ਅੱਖੀਂ ਵੇਖ ਲਿਆ।
ਮੇਰਾ ਮੁੰਡਾ ਮੈਨੂੰ ਇਹ- ਇਹੀ ਝੁਰਦਾ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ, ਮੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਜਾਣੀ। ਮੈਂ ਹੀ ਉਹਨੂੰ ਤੱਦੀ ਦਿੱਤੀ ਵੀ ਤੂੰ ਵਿਆਹ ਕਰਾ ਲਾ ਪੁੱਤ, ਕਿਤੇ ਬੱਚਿਆਂ ਨੂੰ ਚੱਲ ਰੋਟੀ ਪੱਕੀ ਮਿਲੂਗੀ, ਤੇ ਤੂੰ ਤੇ ਬੱਚਿਆਂ 'ਚ ਕਰਤਾ ਕੰਮ ਖਰਾਬ।
ਚਲੋ ਮੰਮੀ, ਹੁਣ ਮੈਂ ਤੇ ਨਹੀਂ ਇਹਨਾਂ ਨੂੰ ਕਿਹਾ ਕਿ ਕਿਹਾ ਸੀ ਇਦਾਂ ਕਿ ਤੁਸੀਂ ਕੰਮ ਕਰੋ ਕਿੱਦਾਂ ਨਹੀਂ, ਇਹ ਆਪਣੇ ਆਪ ਹੀ ਲੱਗੇ ਆ ਤੇ ਮੈਨੂੰ ਕਹੀ ਜਾਂਦੇ ਕਿ ਮੰਮਾ ਨੇ ਕਿਹਾ ਵਾ।
ਮੰਮਾ ਹਜੇ ਵੀ ਝੂਠ ਬੋਲਦੇ, ਕਹਿੰਦੇ ਸੀਗੇ ਸਾਨੂੰ।
ਝੂਠ ਨਾ ਬੋਲ ਗੁਰਜੋਤ, ਝੂਠ ਨਾ ਬੋਲ।
ਮੰਮਾ ਸਾਰੇ ਭਾਂਡੇ ਭੁ- ਸਾਰਾ ਭਾਂ ਅਸੀਂ ਕਰਦੇ ਆ, ਉਹਨੂੰ ਐਡੇ ਪਿਆਰ ਨਾਲ ਰੋਟੀ ਖਵਾਉਂਦੇ।
ਸਾਰਾ ਕੁਝ ਕਰਾਇਆ ਸਾਡੇ ਤੋਂ।
ਦੱਸ ਅਸੀਂ ਵੀ ਇਹਨਾਂ ਦੇ ਜਵਾਕ ਆ। ਸਾਨੂੰ ਸਕੂਲ ਨਹੀਂ ਜਾਣ ਦਿੰਦੇ, ਸਾ- ਸਾਨੂੰ ਅੱਗੋਂ ਕਹਿੰਦੇ ਤੁਸੀਂ ਕਿਹੜਾ ਡੀਐਸਪੀ ਲੱਗਣਾ ਆ ਪੜ੍ਹ ਕੇ।
ਨਾ ਸਾਨੂੰ ਨਾ ਸਾਨੂੰ ਕੋਈ ਪੜ੍ਹਨ ਨਹੀਂ ਦਿੱਤਾ।
ਹੁਣ ਆਹ ਗੱਲ ਤੂੰ ਕਹੀ ਹੈ, ਹੁਣ ਵੀ ਕਹਿੰਦੇ ਮੈਂ ਨਹੀਂ ਕਿਹਾ। ਇਹਨੇ ਡੀਐਸਪੀ ਲੱਗਣਾ ਤੇ ਉਹਨਾਂ ਨਹੀਂ ਲੱਗਣਾ।
ਬੇਟਾ, ਤੇਰੇ ਤੋਂ ਇਹ ਉਮੀਦ ਨਹੀਂ ਸੀ ਸਾਨੂੰ। ਬੱਚਿਆਂ ਨਾਲ ਕਦੀ ਵੀ ਇਦਾਂ ਨਾ ਕਰੋ। ਇਹ ਬੱਚੇ ਜਿਹੜੇ ਆ ਦੇਸ਼ ਦਾ ਭਵਿੱਖ ਆ। ਹੁਣ ਹੀ ਰੱਜ ਕੇ ਰੋਟੀ ਖਾਣਗੇ ਤੇ ਬਹੁਤ ਵਧੀਆ ਹੋਊਗਾ।
ਏਦਾਂ ਨਹੀਂ ਕਰੀਦਾ। ਮੈਂ ਤੇ ਅਜੇ ਮੈਂ ਰਹਿਣਾ ਸੀ ਦੋ ਤਿੰਨ ਦਿਨ, ਮੈਂ ਤੈਨੂੰ ਕਹਿ ਕੇ ਗਈ ਸੀ, ਪਰ ਮੇਰੇ ਮਨ ਨੂੰ ਚੋਂਦਗੀ ਜਿਹੀ ਲੱਗੀ, ਮੈਂ ਰਾਤ ਕੱਟਣੀ ਔਖੀ ਵੀ ਮੈਂ ਘਰ ਜਾਵਾਂ, ਪਤਾ ਨਹੀਂ ਕੀ ਗੱਲ ਸੁੱਖ ਹੋਵੇ ਤੇ ਉਹੀ ਗੱਲ ਹੋ ਗਈ।
ਚਲੋ ਮੰਮੀ, ਮੇਰੇ ਕੋਲ ਗਲਤੀ ਹੋ ਗਈ, ਡੈਡੀ ਜੀ, ਮੇਰੇ ਕੋਲ ਗਲਤੀ ਹੋ ਗਈ, ਮੈਂ ਨਹੀਂ ਇਦਾਂ ਬੱਚਿਆਂ ਨਾਲ ਵਿਤਕਰਾ ਕਰੂੰਗੀ।
ਇਹੋ ਜਿਹੀ ਗਲਤੀ ਮੁੜ ਕੇ ਨਹੀਂ ਕਰਨੀ।
ਠੀਕ ਹੈ, ਮੈਂ ਨਹੀਂ ਕਰੂੰਗੀ। ਆਓ ਮੇਰੇ ਪੁੱਤ, ਆ ਜਾਓ।
ਚਲੋ।
ਆ ਜਾਓ, ਆ ਜਾਓ। ਨਹੀਂ ਮੈਂ ਕਰੂੰਗੀ ਇਦਾਂ ਗਲਤੀ।